ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣ ਬੋਲ। ਵੱਜੀ ਬੋਲੀ ਸਿੰਘ ਕਿਵੇਂ ਉਸ ਨੂੰ ਪੂਰਾ ਕਰਦੇ ਨੇ, ਕਿਵੇਂ ਵਚਨ ਦੇ ਕੇ ਪ੍ਰਾਣ ਜਾਏ ਪਰ ਵਚਨ ਨਾ ਜਾਏ, ਸੂਰਮੇ ਆਪਣੇ ਵਚਨ ਨੂੰ ਪੂਰਿਆਂ ਕਰਦੇ ਨੇ। ਆਓ ਇਤਿਹਾਸਕ ਤੱਥਾਂ ਤੋਂ ਆਪ ਜੀ ਦੇ ਨਾਲ ਸਾਂਝ ਪਾਈਏ ਜਮਰੌਦ ਦੇ ਕਿਲ੍ਹੇ ਦੀ। ਜਿਸ ਵੇਲੇ ਮਹਾਂ ਸਿੰਘ ਕਿਲ੍ਹੇ ਦੇ ਵਿੱਚ ਸੱਤ ਸੌ ਜਵਾਨਾਂ ਦੇ ਨਾਲ ਬੈਠਾ ਹੈ, ਉੱਧਰੋਂ ਹਕੂਮਤ ਮੁਗਲ ਪਠਾਣਾਂ ਨੇ ਆਣ ਕੇ ਕਿਲ੍ਹੇ 'ਤੇ ਆਣ ਧਾਵਾ ਬੋਲਿਆ ਔਰ ਲਹੂ ਡੋਲ੍ਹਵੀਂ ਜੰਗ ਉਸ ਕਿਲ੍ਹੇ ਦੇ ਬਾਹਰ ਹੁੰਦੀ ਹੈ। ਅਫਗਾਨੀ ਫੌਜ ਨੇ ਇੱਕੀ ਅਪ੍ਰੈਲ ਅਠਾਰਾਂ ਸੌ ਸੈਂਤੀ ਦੀ ਸਵੇਰ ਨੂੰ ਹੱਲਾ ਬੋਲਿਆ, ਪਰ ਅੱਗੋਂ ਬਹਾਦਰ ਸਰਦਾਰ ਮਹਾਂ ਸਿੰਘ ਸਾਰਾ ਦਿਨ ਬੜੀ ਦ੍ਰਿੜਤਾ ਨਾਲ ਵੈਰੀ ਦਾ ਟਾਕਰਾ ਕਰਦਾ ਰਿਹਾ। ਅਫਗਾਨਾਂ ਨੂੰ ਕਿਲ੍ਹੇ ਤੋਂ ਖਾਸਾ ਦੂਰ ਰੋਕੀ ਰੱਖਿਆ। ਅਗਲੇ ਦਿਨ ਪਹੁ ਫੁਟਾਲੇ ਦੇ ਨਾਲ ਹੀ ਅਕਬਰ ਖਾਨ ਨੇ ਕੱਲ੍ਹ ਨਾਲੋਂ ਵੀ ਵਧੇਰੇ ਜੋਸ਼ ਨਾਲ ਧਾਵਾ ਕੀਤਾ। ਖਾਲਸੇ ਇਸ ਦਿਨ ਵੀ ਖਾਲਸਾਈ ਸ਼ਾਨ ਅਨੁਸਾਰ ਵੈਰੀ ਦੇ ਹੱਲੇ ਰੋਕਦੇ ਰਹੇ, ਪਰ ਅਫਗਾਨੀ ਫੌਜ ਗਿਣਤੀ ਵਿੱਚ ਬਹੁਤ ਵੱਧ ਗਈ। ਸ਼ਾਮ ਪੈਣ ਤੋਂ ਪਹਿਲਾਂ ਕੁਝ ਅੱਗੇ ਵਧ ਆਈ ਫੌਜ ਤੇ ਭਾਰੀ ਤੋਪਾਂ ਦੇ ਨਾਲ ਕਿਲ੍ਹੇ ਦੇ ਦਰਵਾਜ਼ੇ ਦੇ ਨਾਲ ਵਾਲੀ ਕੰਧ ਤੋਂ ਜਦੋਂ ਤੋਪਾਂ ਦੇ ਹੱਲੇ ਬੋਲੇ ਤੇ ਪਿਆਰਿਓ ਕੰਧ ਢਿਲਕ ਗਈ, ਇੱਕ ਥਾਂ ਖਾਸੀ ਤਰੇੜ ਪੈ ਗਈ। ਗੱਲ ਕਾਹਦੀ, ਖੱਪਾ ਪੈ ਗਿਆ ਕਿ ਅੰਦਰ ਲੰਘਣ ਜੋਗਾ ਰਸਤਾ ਬਣ ਗਿਆ। ਪਰ ਇਹ ਵੱਡੀ ਹੈਰਾਨ ਕਰਨ ਵਾਲੀ ਗੱਲ ਹੈ, ਅਫਗਾਨਾਂ ਦੇ ਦਿਲਾਂ ਵਿੱਚ ਖਾਲਸੇ ਦਾ ਇੰਨਾ ਦਬਦਬਾ ਬੈਠਾ ਹੋਇਆ ਸੀ, ਸਾਹਮਣੇ ਫਸੀਲ ਵਿੱਚ ਪਾੜ ਦੇਖ ਕੇ ਵੀ ਕਿਲ੍ਹੇ ਦੇ ਅੰਦਰ ਵੜਨ ਦਾ ਹੀਆ ਨਹੀਂ ਸੀਗਾ। ਦੋ ਦਿਨ ਲਗਾਤਾਰ ਲੜਾਈ ਲੜਨ ਦੇ ਬਾਅਦ ਵੀ ਅਫਗਾਨੀ ਫੌਜ ਹੱਫ ਗਈ। ਹਨੇਰਾ ਪੈਂਦਿਆਂ ਹੀ ਉਹਨਾਂ ਇਹ ਖਿਆਲ ਨਾਲ ਲੜਾਈ ਬੰਦ ਕਰ ਦਿੱਤੀ ਕਿ ਹੁਣ ਕਿਲ੍ਹਾ ਇੱਕ ਅੱਧ ਦਿਨ ਦਾ ਮਹਿਮਾਨ ਹੈ, ਕੱਲ੍ਹ ਸਵੇਰੇ ਮੈਦਾਨ ਸਾਡੇ ਕਬਜ਼ੇ ਵਿੱਚ ਆ ਜਾਏਗਾ, ਜਮਰੌਦ ਦਾ ਕਿਲ੍ਹਾ ਸਾਡੇ ਕਬਜ਼ੇ ਵਿੱਚ ਆ ਜਾਏਗਾ। ਇਸ ਖੁਸ਼ੀ ਵਿੱਚ ਅਫਗਾਨ ਪਠਾਨ ਪਾਣ ਦੇ ਆਹਰ ਵਿੱਚ ਜੁਟ ਗਏ, ਖਾਣ ਪਾਣ ਦੇ ਆਹਰ ਵਿੱਚ ਜੁਟ ਗਏ, ਦੰਬੇ ਬਣਾ ਬਣਾ ਛਕਣ ਲੱਗੇ। ਇੱਧਰ ਸਰਦਾਰ ਮਹਾਂ ਸਿੰਘ ਨੇ ਕਿਲ੍ਹੇ ਦੇ ਸਾਰੇ ਸਰਦਾਰਾਂ ਨੂੰ ਇਕੱਠਾ ਕਰਕੇ ਇੱਕ ਬੜੇ ਜੋਸ਼ ਭਰੇ ਰੰਗ ਵਿੱਚ ਖਾਲਸੇ ਤੋਂ ਦੋ ਮੰਗਾਂ ਕੀਤੀਆਂ, ਤਕਰੀਰ ਕੀਤੀ ਹੈ। ਪਹਿਲੀ ਇਹ ਕਿ ਕੁਝ ਕੁਰਬਾਨੀ ਵਾਲੇ ਨੌਜਵਾਨ ਹੁਣੇ ਹੀ ਜੁਟ ਪੈਣ ਤੇ ਕਿਲ੍ਹੇ ਦੀ ਫਸੀਲ ਦੇ ਖੱਪੇ ਨੂੰ ਰੇਤ ਦੀਆਂ ਬੋਰੀਆਂ ਨਾਲ ਭਰ ਕੇ ਰਾਤੋਂ ਰਾਤ ਇਸ ਨੂੰ ਮੁੜ ਪੱਕਾ ਕੀਤਾ ਜਾਵੇ। ਦੂਜੀ ਇਹ ਕਿ ਦੋ ਐਸੇ ਕੌਮੀ ਭੌਰੇ ਚਾਹੀਦੇ ਨੇ ਜਿਹੜੇ ਰਾਤੋਂ ਰਾਤ ਪਸ਼ਾਵਰ ਪਹੁੰਚ ਕੇ ਹਰੀ ਸਿੰਘ ਨੂੰ ਇੱਥੋਂ ਦੇ ਸਾਰੇ ਹਾਲ ਦਾ ਨਕਸ਼ਾ ਪਹੁੰਚਾ ਦੇਣ। ਪਹਿਲੀ ਮੰਗ ਤੇ ਪੂਰਾ ਕਰਨ ਲਈ ਸੌ ਸੂਰਮੇ ਉਸੇ ਵਕਤ ਲੱਗ ਗਏ। ਬਹੁਤ ਛੇਤੀ ਉਹਨਾਂ ਨੇ ਆਪਣਾ ਕੰਮ ਚੰਗੀ ਤਰ੍ਹਾਂ ਪੂਰਾ ਕਰ ਲਿਆ। ਦੂਜੀ ਸੇਵਾ ਲਈ ਵੀ ਕਈ ਕੌਮੀ ਸੇਵਕਾਂ ਵੱਲੋਂ ਆਪਣੇ ਨਾਮ ਪੇਸ਼ਕਸ਼ ਕੀਤੇ। ਇਹਨਾਂ ਵਿੱਚ ਇੱਕ ਬੀਬੀ ਸੀ ਸ਼ਰਨ ਕੌਰ। ਇਸ ਸਮੇਂ ਬੀਬੀ ਨੇ ਪਿਸ਼ਾਵਰ ਵੱਲ ਸੁਨੇਹਾ ਪਹੁੰਚਾਉਣ ਲਈ ਇੰਨਾ ਹਠ ਕੀਤਾ, ਕਈ ਵਾਰ ਮਨ੍ਹਾ ਕਰਨ ਦੇ ਬਾਵਜੂਦ, ਕਿ ਬੀਬੀ ਇੱਕ ਤਾਂ ਤੂੰ ਹੈ ਬੀਬੀ, ਜ਼ੁਲਮ ਜ਼ਬਰ ਦੀ ਹੱਦ ਬਾਹਰ ਚੱਲ ਰਹੀ ਹੈ, ਜੰਗ ਚੱਲ ਰਿਹਾ ਹੈ, ਜੰਗ ਦੇ ਵਿੱਚ ਸਭ ਕੁਝ ਜਾਇਜ਼ ਦੇ ਅਧੀਨ ਆਪ ਜੀ ਦੇ ਨਾਲ ਕੋਈ ਵੀ ਗੱਲ ਹੋ ਸਕਦੀ ਹੈ, ਕਿਰਪਾ ਕਰਕੇ ਆਪ ਐਸੀ ਮੁਸ਼ੱਕਤ ਨਾ ਉਠਾਓ, ਕਿਉਂਕਿ ਅਸੀਂ ਆਪਣੀ ਹਾਰ ਕਬੂਲ ਕਰ ਸਕਦੇ ਹਾਂ, ਬੇਇੱਜ਼ਤੀ ਕਬੂਲ ਨਹੀਂ ਕਰ ਸਕਦੇ। ਸੋ ਉਸ ਸ਼ੇਰਨੀ ਨੇ ਕਿਹਾ, ਭਰਾ ਜੀ, ਮੇਰੇ 'ਤੇ ਤੁਹਾਨੂੰ ਇਤਬਾਰ ਨਹੀਂ ਕਿ ਮੈਂ ਉਸ ਖਾਲਸੇ ਦੀ ਪੁੱਤਰੀ ਨਹੀਂ? ਕੀ ਮੈਂ ਦਸ਼ਮੇਸ਼ ਪਿਤਾ ਦੀ ਪੁੱਤਰੀ ਨਹੀਂ? ਕੀ ਮੈਂ ਸੇਵਾ ਨਹੀਂ ਕਰ ਸਕਦੀ? ਜਿਸ ਵੇਲੇ ਉਹ ਆਪਣੀ ਗੱਲ ਨਾ ਮੰਨੀ, ਅਖੀਰ ਉਹਨੂੰ ਇਹ ਅਤ ਕਠਿਨ ਸੇਵਾ ਦੀ ਵਡਿਆਈ ਦੇ ਦਿੱਤੀ ਗਈ। ਸਰਦਾਰ ਮਾਨ ਸਿੰਘ ਦਾ ਖਤ ਸਰਦਾਰ ਹਰੀ ਸਿੰਘ ਵੱਲ ਬਹੁਤਾ ਲੰਮਾ ਖਤ ਨਹੀਂ ਸੀ, ਪਰ ਉਸ ਦਾ ਅੱਖਰ ਅੱਖਰ ਕੌਮੀ ਪਿਆਰ ਤੇ ਗੂੜ੍ਹੇ ਰੰਗ ਵਿੱਚ ਰੰਗਿਆ ਹੋਇਆ ਸੀ। ਯੋਗ ਸਤਿਕਾਰ ਦੇ ਉਪਰੰਤ ਲਿਖਿਆ ਗਿਆ ਸੀ, ਜੀ ਨਹੀਂ ਸੀ ਚਾਹੁੰਦਾ ਆਪ ਜੀ ਨੂੰ ਬਿਮਾਰੀ ਦੀ ਹਾਲਤ ਵਿੱਚ ਇਸ ਅਵਧਾ ਵਿੱਚ ਆ ਕੇ ਨਾਲ ਰਲਾਇਆ ਜਾਏ, ਪਰ ਅਸੀਂ ਇਸ ਗੱਲ ਤੋਂ ਵੀ ਚੰਗੀ ਤਰ੍ਹਾਂ ਜਾਣੂ ਹਾਂ ਕਿ ਪਿਸ਼ਾਵਰ ਫੌਜ ਬਹੁਤ ਘੱਟ ਹੈ, ਲਾਹੌਰੋਂ ਫੌਜ ਪਹੁੰਚ ਨਹੀਂ ਸਕਦੀ। ਇਸ ਲਈ ਕਿਲ੍ਹੇ ਦੇ ਖਾਲਸੇ ਦੀ ਇੱਛਾ ਹੈ ਅੱਜ ਦੇ ਹਾਲ ਆਪ ਜੀ ਤੱਕ ਪਹੁੰਚਾਏ ਜਾਣ। ਫਤਿਹਗੜ੍ਹ ਦੀ ਬਾਹਰਲੀ ਫਸੀਲ, ਜਮਰੌਦ ਦੇ ਕਿਲ੍ਹੇ ਦੀ ਬਾਹਰਲੀ ਫਸੀਲ ਦਾ ਕੁਝ ਹਿੱਸਾ ਦਰਵਾਜ਼ੇ ਦੇ ਲਾਗਿਓਂ ਸ਼ਾਮ ਨੂੰ ਵੈਰੀ ਦੀਆਂ ਤੋਪਾਂ ਦੇ ਗੋਲਿਆਂ ਦੀ ਮਾਰ ਨਾਲ ਡਿੱਗ ਪਿਆ ਹੈ, ਜਿਸ ਨੂੰ ਕਿਲ੍ਹੇ ਦਾ ਖਾਲਸਾ ਇਸ ਵਕਤ ਬੜੀ ਹਿੰਮਤ ਨਾਲ ਰੇਤ ਭਰੀਆਂ ਬੋਰੀਆਂ ਨਾਲ ਪੂਰ ਰਿਹਾ ਹੈ। ਆਸ ਏ ਰਾਤੋਂ ਰਾਤ ਖੱਪਾ ਪੂਰਿਆ ਜਾਵੇਗਾ। ਅੱਜ ਉਸ ਸਮੇਂ ਸਤਿਗੁਰੂ ਦੇ ਖਾਲਸੇ ਦੀ ਪੈਜ ਰੱਖ ਲਈ। ਵੈਰੀ ਫਸੀਲ ਦੇ ਡਿੱਗਦਿਆਂ ਸਾਰ ਕਿਲ੍ਹੇ ਪਰ ਧਾਵਾ ਕਰਨ ਦਾ ਹੀਆ ਨਾ ਕਰ ਸਕਿਆ, ਨਹੀਂ ਤਾਂ ਅੰਤਮ ਸੰਦੇਸ਼ਾ ਆਪ ਜੀ ਤੱਕ ਸੇਵਾ ਵਿੱਚ ਸ਼ਾਇਦ ਨਾ ਪਹੁੰਚ ਸਕਦਾ। ਪ੍ਰਤੀਤ ਹੋ ਰਿਹਾ ਹੈ ਸਵੇਰੇ ਅਫਗਾਨਾਂ ਦੇ ਕਿਲ੍ਹੇ ਪਰ ਹੱਲਾ ਕਰਨਾ ਹੈ ਤੇ ਖਾਲਸੇ ਦਾ ਤੇ ਆਪ ਦਾ ਅਤਿ ਪਿਆਰਾ ਫਤਿਹਗੜ੍ਹ ਜਮਰੌਦ ਦੀ ਧਰਤੀ ਆਪਣੇ ਨਾਲ ਲਾ ਲਈ ਜਾਵੇਗੀ। ਆਪ ਇਸ ਗੱਲ ਨੂੰ ਸੁਣ ਕੇ ਅਤਿ ਪ੍ਰਸੰਨ ਹੋ ਗਏ। ਆਪ ਦੇ ਜਿਨ੍ਹਾਂ ਜਵਾਨਾਂ ਪਰ ਪੂਰਾ ਭਰੋਸਾ ਕਰਕੇ ਇਸ ਕਿਲ੍ਹੇ ਦੀ ਇੱਜ਼ਤ ਉਹਨਾਂ ਦੇ ਹੱਥ ਸੌਂਪੀ ਸੀ। ਉਹਨਾਂ ਵਿੱਚੋਂ ਇੱਕ ਵੀ ਐਸਾ ਨਹੀਂ ਨਿਕਲਿਆ ਜਿਸ ਨੇ ਕੌਮ ਦੀ ਇੱਜ਼ਤ ਦੇ ਟਾਕਰੇ ਆਪਣੀ ਜਾਨ ਨੂੰ ਵਧੇਰੇ ਪਿਆਰਾ ਸਮਝਿਆ ਹੋਵੇ। ਇਸ ਸਮੇਂ ਫੱਟੜਾਂ ਤੇ ਬਿਮਾਰਾਂ ਤੋਂ ਛੁੱਟ ਸੱਤ ਕੁ ਸੌ ਦਾ ਟਿਕਾਣਾ ਸੂਰਮੇ ਦਾ ਕਿਲ੍ਹੇ ਵਿੱਚ ਹੈ। ਅੱਜ ਇਹਨਾਂ ਸਾਰਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਣ ਕੀਤਾ ਹੈ, ਜਦ ਤੱਕ ਸਾਡੀਆਂ ਰਗਾਂ ਵਿੱਚ ਲਹੂ ਦਾ ਛੇਕੜਲਾ ਤੁਮਕਾ ਬਾਕੀ ਹੈ, ਖਾਲਸਾਈ ਝੰਡੇ ਦੀ ਕੋਈ ਬੇਅਦਬੀ ਨਹੀਂ ਕਰ ਸਕੇਗਾ। ਇਹਦੇ ਪਿੱਛੋਂ ਸ਼ਾਇਦ ਸਾਡੇ ਵੱਲ ਆਪ ਨੂੰ ਕੋਈ ਖਤ ਨਾ ਪਹੁੰਚੇ, ਆਖਰੀ ਖਤ ਸਮਝਣਾ। ਕਿਲ੍ਹੇ ਤੇ ਸਰਬੱਤ ਖਾਲਸੇ ਵੱਲੋਂ ਸਤਿਕਾਰ ਭਰੇ ਦਿਲ ਨਾਲ ਅੰਤਮ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ। ਪਿਆਰਿਓ, ਸਤਾਰਾਂ ਵਿਸਾਖ ਨੂੰ ਮਹਾਂ ਸਿੰਘ ਵੱਲੇ ਭੇਜਿਆ ਹੋਇਆ ਰੁਕਾ ਇਹ ਫਤਿਹਗੜ੍ਹ ਦਾ ਇਹ ਖਤ ਤੀਹ ਅਪ੍ਰੈਲ ਨੂੰ ਖਾਲਸੇ ਨੂੰ ਕੁਝ ਰਾਤ ਬਾਕੀ ਰਹਿੰਦੇ ਨਲੂਏ ਸਰਦਾਰ ਦੇ ਕੋਲ ਪਹੁੰਚਾ ਦਿੱਤਾ ਗਿਆ ਹੈ। ਖਤ ਦੇ ਪੜ੍ਹਨ ਨਾਲ ਸਰਦਾਰ ਹਰੀ ਸਿੰਘ ਦੇ ਮਨ 'ਚ ਕੌਮੀ ਪਿਆਰ ਦੀ ਜਵਾਲਾ ਭੜਕੀ। ਛੇਤੀ ਨਾਲ ਉੱਠੇ, ਖਤ ਨੂੰ ਗੌਰ ਨਾਲ ਤੱਕਿਆ, ਦੁਬਾਰਾ ਪੜ੍ਹਿਆ। ਹੁਣ ਨਲੂਏ ਸਰਦਾਰ ਦੇ ਸਾਹਮਣੇ ਦੋ ਹੀ ਰਾਹ ਸਨ, ਇੱਕ ਆਪਣੀ ਬਿਮਾਰੀ ਸਰੀਰ ਦੀ ਰੱਖਿਆ ਕਰਨਾ, ਦੂਜਾ ਖਾਲਸਾ ਰਾਜ ਦੀ ਸ਼ਾਨ ਨੂੰ ਬਚਾਉਣਾ। ਸੋ ਆਪ ਨੇ ਖਾਲਸਾ ਰਾਜ ਦੀ ਭਲਾਈ ਦੇ ਰਾਹ ਨੂੰ ਆਪਣੀ ਜਾਨ ਨਾਲੋਂ ਵਧੇਰੇ ਜ਼ਰੂਰੀ ਸਮਝਿਆ। ਆਪਣੇ ਉਸੇ ਵੇਲੇ ਪਿਸ਼ਾਵਰ ਵਿੱਚ ਬਾਕੀ ਰਹਿੰਦੇ ਹੋਈ ਫੌਜ ਨੂੰ ਸ਼ੀਘਰ ਤਿਆਰ ਕਰਕੇ ਜਮਰੌਦ ਦੀ ਰਣ ਭੂਮੀ ਵਿੱਚ ਕੂਚ ਕਰਨ ਲਈ ਕਹਿ ਦਿੱਤਾ ਹੈ। ਤੁਰਨ ਤੋਂ ਪਹਿਲਾਂ ਸਰਦਾਰ ਹਰੀ ਸਿੰਘ ਨੇ ਸਰਦਾਰ ਮਹਾਂ ਸਿੰਘ ਦਾ ਅਸਲ ਖਤ ਸਣੇ ਆਪਣੀ ਪੱਤਰਕਾ ਦੇ ਸ਼ੇਰੇ ਪੰਜਾਬ ਵੱਲ ਤੇਜ਼ ਰਫ਼ਤਾਰ ਸਾਂਢਣੀ ਸਵਾਰ ਦੇ ਹੱਥ ਭੇਜ ਦਿੱਤਾ ਹੈ, ਤਾਂ ਕਿ ਖਾਲਸਾ ਫੌਜ ਨੂੰ ਛੇਤੀ ਤੋਂ ਛੇਤੀ ਪਤਾ ਲੱਗੇ ਔਰ ਕੋਈ ਕਮੀ ਨਾ ਰਹਿ ਜਾਵੇ। ਸੋ ਪਿਆਰਿਓ, ਹਰੀ ਸਿੰਘ ਨਲੂਆ ਜੋ ਕਿ ਬਚਨਾਂ ਦੇ ਪੱਕੇ ਸਨ, ਕੋਈ ਬਚਨ ਕਰ ਦਿੰਦੇ ਸਨ ਤੇ ਉਸ ਨੂੰ ਪੂਰਾ ਨਿਭਾਉਂਦੇ ਸਨ। ਦਬਦਬਾ ਇੰਨਾ ਸੀ ਨਲੂਏ ਦਾ ਅਫਗਾਨਾਂ ਦੇ ਵਿੱਚ ਕਿ ਬੱਚੇ ਜਿਹੜੇ ਨੇ ਉਹ ਪਿਆਰਿਓ ਮੂੰਹ 'ਤੇ ਸੌਂਦੇ ਸਨ ਡਰਦੇ। ਹੁਣ ਇਹਨਾਂ ਦੇ ਵਿੱਚ ਇੱਕ ਬੜਾ ਜਰਨੈਲ ਹੋਇਆ ਹੈ। ਜਰਨੈਲ ਕੀ ਆਪਣੇ ਆਪ ਨੂੰ ਬੜਾ ਹੀ ਵੱਡਾ ਅਹੁਦੇਦਾਰ ਸਮਝਦਾ ਸੀ। ਇੱਕ ਬੇਟੀ ਹੈ ਅਫਗਾਨਾਂ ਦੀ, ਪਠਾਨਾਂ ਦੀ, ਬਾਨੋ। ਜਦੋਂ ਇਸ ਨੇ ਉਸ ਨੂੰ ਵਚਨ ਦਿੱਤਾ ਕਿ ਮੇਰੇ ਨਾਲੋਂ ਵੱਡਾ ਸੂਰਮਾ ਕੋਈ ਨਹੀਂ, ਉਸਨੇ ਕਿਹਾ ਠੀਕ ਹੈ, ਜੇ ਤੂੰ ਐਡਾ ਵੱਡਾ ਸੂਰਮਾ ਹੈ, ਤੇਰੇ ਨਾਲ ਮੈਂ ਨਿਕਾਹ ਪੜ੍ਹਾ ਲਵਾਂਗੀ। ਉਸਨੇ ਗੱਲਬਾਤ ਪੱਕੀ ਕਰ ਲਈ। ਜਿਸ ਵੇਲੇ ਹਰੀ ਸਿੰਘ ਦੇ ਆਉਣ ਦੇ ਸਮਾਚਾਰ ਮਿਲੇ, ਉਸ ਵੇਲੇ ਪਿਆਰਿਓ ਦੋਨੋਂ ਪਿਓ ਪੁੱਤਰ ਇੰਨੇ ਭੈਭੀਤ ਹੋ ਗਏ, ਡਰ ਗਏ, ਘੁਸਰ ਮੁਸਰ ਕਰਦੇ ਪਏ ਨੇ ਕਿ ਹਰੀ ਹਰੂਆ ਆਵਲਾ ਹਰੀ ਸਿੰਘ ਨਲੂਆ ਆ ਰਿਹਾ ਹੈ, ਆਪਾਂ ਇੱਥੋਂ ਖਿਸਕੀਏ। ਜਿਸ ਵੇਲੇ ਬਾਨੋ ਨੇ ਬਚਨ ਸੁਣੇ, ਬਾਨੋ ਦੇ ਮਨ ਦੇ ਵਿੱਚ ਬੜੀ ਵੱਡੀ ਸੱਟ ਵੱਜੀ ਕਿ ਮੈਂ ਐਡਾ ਵੱਡਾ ਯੋਧਾ ਸਮਝ ਕੇ ਇਹਦੇ ਨਾਲ ਸ਼ਾਦੀ ਕਰਨ ਲਈ ਤਿਆਰ ਹੋਈ ਸੀ, ਇਹ ਕੀ ਕਹਿ ਰਿਹਾ ਹੈ? ਰਾਤ ਨੂੰ ਉੱਠੀ, ਕੱਪੜੇ ਪਹਿਨੇ, ਬੁਰਕਾ ਪਹਿਨਿਆ ਔਰ ਜਾ ਕੇ ਹਰੀ ਸਿੰਘ ਦੇ ਦਰਬਾਰ ਦੇ ਵਿੱਚ ਹਾਜ਼ਰ ਹੋ ਜਾਂਦੀ ਹੈ। ਹਰੀ ਸਿੰਘ ਨਲੂਏ ਦੇ ਸਾਹਮਣੇ ਹਾਜ਼ਰ ਹੋ ਜਾਂਦੀ ਹੈ ਔਰ ਜਿਸ ਵੇਲੇ ਉਸਦੇ ਦਰਬਾਰ ਦੇ ਗੇਟ ਦੇ ਅੱਗੇ ਪਹੁੰਚਦੀ ਹੈ, ਅੱਗੇ ਪਹਿਰੇਦਾਰ ਰੋਕ ਲੈਂਦੇ ਨੇ, ਅੰਦਰ ਜਾਣ ਦੀ ਆਗਿਆ ਨਹੀਂ। ਕਹਿਣ ਲੱਗੀ ਕਿ ਮੈਂ ਸਰਦਾਰ ਜੀ ਨੂੰ ਜ਼ਰੂਰੀ ਮਿਲਣਾ ਚਾਹੁੰਦੀ ਹਾਂ, ਉਹਨਾਂ ਦੇ ਦਰਸ਼ਨ ਕਰਨੇ ਆ, ਮੈਂ ਅਤੀ ਜ਼ਰੂਰੀ ਮਿਲਣਾ ਹੈ, ਮਿਲਣ ਤੋਂ ਬਗੈਰ ਮੈਂ ਇੱਥੋਂ ਨਹੀਂ ਜਾਵਾਂਗੀ। ਸੋ ਜ਼ਿਆਦਾ ਜ਼ੋਰ ਦੇਣ 'ਤੇ ਹਰੀ ਸਿੰਘ ਨਲੂਆ ਜੀ ਨੂੰ ਪੁੱਛਿਆ ਗਿਆ। ਹਰੀ ਸਿੰਘ ਨਲੂਆ ਨੇ ਕਿਹਾ, ਕੋਈ ਗੱਲ ਨਹੀਂ, ਆਉਣ ਦਿਓ। ਜਿਸ ਵੇਲੇ ਬਾਨੋ ਅੰਦਰ ਗਈ, ਫਤਿਹ ਗਜਾਈ, ਮੱਥਾ ਟੇਕਿਆ, ਸਲਾਮਾਂ ਲੇਕਮ ਆਖਿਆ ਔਰ ਹਰੀ ਸਿੰਘ ਜੀ ਬੈਠੇ ਉਸ ਨੂੰ ਨਿਹਾਰ ਰਹੇ ਨੇ। ਉਹ ਹਰੀ ਸਿੰਘ ਦੇ ਚਿਹਰੇ ਨੂੰ ਨਿਹਾਰ ਰਹੀ ਹੈ। ਜਿਸ ਵੇਲੇ ਜਾ ਕੇ ਬੈਠ ਗਈ, ਖਾਲਸੇ ਨੇ ਪੁੱਛਿਆ, ਬੀਬਾ ਦੱਸ ਕੀ ਕੰਮ ਹੈ ਸਾਡੇ ਗੋਚਰਾ ਤੈਨੂੰ? ਕਹਿਣ ਲੱਗੀ, ਪਹਿਲਾਂ ਵਚਨ ਦਿਓ ਤੇ ਫੇਰ ਮੈਂ ਆਪ ਜੀ ਨਾਲ ਗੱਲ ਕਰਾਂਗੀ। ਹੁਣ ਹੋਵੇ ਖਾਲਸਾ ਤੇ ਹੋਵੇ ਦੇਵੇ ਬਚਨ, ਤੇ ਬਚਨ ਫਿਰ ਕੱਚਾ ਰਹਿ ਜਾਵੇ, ਇਹ ਵੀ ਕਿਤੇ ਗੱਲ ਨਹੀਂ। ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਪਿਆਰਿਓ, ਜਿਸ ਵੇਲੇ ਬਾਨੋ ਨੇ ਤਿੰਨ ਵਾਰ ਬਚਨ ਮੰਗਿਆ ਔਰ ਖਾਲਸੇ ਨੇ ਦਿੱਤਾ, ਕਹਿਣ ਲੱਗੀ ਬਾਨੋ ਹਰੀ ਸਿੰਘ ਨੂੰ, ਮੈਂ ਆਪ ਜੀ ਦੇ ਕੋਲੋਂ ਆਪ ਜੀ ਵਰਗਾ ਯੋਧਾ ਪੁੱਤਰ ਮੰਗਦੀ ਹਾਂ, ਅਗਰ ਮੇਰੀ ਝੋਲੀ ਦੇ ਵਿੱਚ ਪਾ ਸਕਦੇ ਹੋ ਤਾਂ ਮੇਰੇ ਨਾਲ ਜਿਹੜਾ ਵਚਨ ਕੀਤਾ ਉਹਨੂੰ ਪੁਗਾਓ। ਹੁਣ ਦੋ ਚਿੱਤੀ ਵਿੱਚ ਪੈ ਗਿਆ ਖਾਲਸਾ, ਹੁਣ ਦੋ ਦਿਲਾ ਹੋ ਗਿਆ ਖਾਲਸਾ। ਖਾਲਸੇ ਦੇ ਮਨ ਦੇ ਵਿੱਚ ਉਸੇ ਵੇਲੇ ਸਤਿਗੁਰੂ ਅੱਗੇ ਅਰਦਾਸ ਆਈ, ਮਨ ਹੀ ਮਨ ਦੇ ਵਿੱਚ ਅਰਦਾਸ ਕੀਤੀ, ਇਸ ਦੁਬਿਧਾ ਵਾਲੀ ਘੜੀ ਦੇ ਵਿੱਚੋਂ ਕੱਢੋ, ਮੈਂ ਵਚਨ ਵੀ ਦੇ ਦਿੱਤਾ ਹੈ ਤੇ ਦੂਸਰੇ ਬੰਨੇ ਮੈਂ ਖਾਲਸਾ ਹਾਂ, ਵਿਆਹਿਆ ਵਰਿਆ ਹਾਂ, ਇਹ ਕੰਮ ਮੈਂ ਕਦੀ ਨਹੀਂ ਕਰ ਸਕਦਾ। ਅਰਦਾਸ ਬੇਨਤੀ ਮਨ ਦੇ ਵਿੱਚ ਕੀਤੀ ਪਿਆਰਿਓ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਉਹ ਅਰਦਾਸ ਪੂਰਨ ਹੋਈ। ਕਹਿਣ ਲੱਗਾ, ਠੀਕ ਹੈ, ਪੁੱਤਰ ਦੀ ਮੰਗ ਕਰਦੀ ਹੈ ਨਾ? ਕਹਿਣ ਲੱਗੀ ਬਾਨੋ ਹਾਂ। ਕਹਿੰਦਾ ਫਿਰ ਤੂੰ ਵੀ ਆਪਣੇ ਬਚਨਾਂ 'ਤੇ ਪੱਕੀ ਰਵੀਂ। ਕਹਿੰਦੀ ਮੈਂ ਪੱਕੀ ਹਾਂ। ਮਨ ਦੇ ਵਿੱਚ ਬੜਾ ਉਤਸ਼ਾਹ ਆਇਆ ਕਿ ਵਾਕਿਆ ਹਰੀ ਸਿੰਘ ਨਲੂਆ ਮੈਨੂੰ ਆਪਣੀ ਪਤਨੀ ਬਣਾ ਲਵੇਗਾ, ਮੈਨੂੰ ਜਥੇਦਾਰ ਨਹੀਂ ਬਣਾ ਲਏਗਾ, ਮੇਰੇ ਇਹ ਪੁੱਤਰ ਮੈਨੂੰ ਬਖਸ਼ਿਸ਼ ਕਰ ਦੇਵੇ। ਸੋ ਕਹਿਣ ਲੱਗਾ, ਠੀਕ ਹੈ ਮਾਈ, ਅੱਜ ਤੋਂ ਤੂੰ ਮੇਰੀ ਮਾਂ ਹੋਈ ਤੇ ਮੈਂ ਤੇਰਾ ਪੁੱਤਰ ਹੋਇਆ। ਸੋ ਗੋਡੇ ਨੂੰ ਹੱਥ ਲਾ ਕੇ ਮੱਥਾ ਟੇਕਿਆ ਤੇ ਕਹਿਣ ਲੱਗੇ, ਮਨ ਦੇ ਵਿੱਚ ਪਹਿਲਾਂ ਤਾਂ ਵਿਚਾਰਾਂ ਆਈਆਂ, ਪਰ ਅਖੀਰ ਉਹਦੇ ਮਨ ਦੀ ਤਸੱਲੀ ਹੋ ਗਈ ਕਿ ਮੈਂ ਇੱਕ ਐਡੇ ਯੋਧੇ ਦੀ ਮਾਂ ਬਣ ਗਈ ਹਾਂ। ਉਹ ਬੜੀ ਕਿਰਪਾ ਵਾਲੀ ਸੀ, ਐਸੀ ਗੱਲ ਨਹੀਂ ਸੀ ਕਿ ਕਾਮ ਵਾਸ਼ਨਾ ਹੀ ਚੁੱਕੀ ਫਿਰਦੀ ਸੀ। ਪਿਆਰਿਓ, ਉਹਦੇ ਮਨ ਦੇ ਵਿੱਚ ਇਹ ਖਿਆਲ ਸੀ ਕਿ ਮੇਰੇ ਘਰ ਪਰਿਵਾਰ ਦੇ ਵਿੱਚ ਵੀ ਕੋਈ ਯੋਧਾ ਹੋਵੇ। ਸੋ ਪਿਆਰਿਓ, ਇਸ ਆਸ ਦੇ ਨਾਲ ਆਈ ਸੀ ਔਰ ਖਾਲਸੇ ਨੇ ਉਹਦੀ ਝੋਲੀ ਭਰ ਕੇ ਉਹਨੂੰ ਆਪਣੀ ਮਾਂ ਬਣਾ ਕੇ ਆਪਣੇ ਕੋਲੋਂ ਨਾਲ ਯੋਧਿਆਂ ਨੂੰ ਭੇਜ ਕੇ ਘਰ ਪਹੁੰਚਾਇਆ ਤੇ ਵਿਦਾ ਕੀਤਾ। ਸੋ ਪਿਆਰਿਓ, ਇਸ ਤਰ੍ਹਾਂ ਹਰੀ ਸਿੰਘ ਨਲੂਆ ਜਿਹੜਾ ਸੀ ਬਹੁਤ ਮਹਾਨ ਯੋਧਾ ਸੀ ਔਰ ਜਿਸ ਵੇਲੇ ਘੋੜੇ ਤੇ ਸਵਾਰ ਹੋ ਕੇ ਅਖੀਰ ਜਮਰੌਦ ਦੇ ਕਿਲ੍ਹੇ ਦੀ ਲੜਾਈ ਦੀ ਵਿੱਚ ਜਦੋਂ ਆ ਕੇ ਯੋਧਾ ਕੁੱਦ ਗਿਆ ਔਰ ਜਿਸ ਵੇਲੇ ਚਾਰ ਚੁਫੇਰੇ ਪਤਾ ਲੱਗਿਆ ਕਿ ਹਰੀ ਸਿੰਘ ਨਲੂਆ ਆ ਪਹੁੰਚਾ ਹੈ, ਹਰੀਆ ਆਵਲਾ ਰੇ, ਹਰੀਆ ਆਵਲਾ ਰੇ, ਪਠਾਣਾਂ ਦੀ ਅੱਧੀ ਕੁ ਤਾਕਤ ਜਿਹੜੀ ਉਹ ਖਤਮ ਹੋ ਗਈ। ਅਗਲੇ ਦਿਨ ਦੇ ਯੁੱਧ ਦੇ ਵਿੱਚ ਥੱਕੇ ਹਾਰੇ ਪਠਾਣ ਤੇ ਖਾਲਸੇ ਨੂੰ ਨਵਾਂ ਜੋਸ਼ ਜੈਕਾਰੇ ਛੱਡ ਕੇ ਜਿਸ ਵੇਲੇ ਪਿਆਰਿਓ ਖਾਲਸੇ ਨੇ ਪਠਾਣਾਂ ਦੇ ਐਸੇ ਪੈਰ ਉਖਾੜੇ, ਉਹ ਸਾਰੇ ਜਿਹੜੇ ਮੁਗਲ ਸੀ, ਪਠਾਣ ਸੀ, ਉਹ ਹਰਨ ਹੋ ਗਏ। ਔਰ ਇੱਕ ਬਚਨ ਸਤਿਗੁਰਾਂ ਨੇ ਖਾਲਸੇ ਦੇ ਨਾਲ ਵੀ ਕੀਤਾ ਸੀ, ਕਦੀ ਨਿਹੱਥੇ ਤੇ ਵਾਰ ਨਹੀਂ ਕਰਨਾ, ਕਦੀ ਡਿੱਗੇ ਪਏ ਤੇ ਵਾਰ ਨਹੀਂ ਕਰਨਾ, ਕਦੀ ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਕਦੀ ਜਨਾਨੀ ਤੇ ਵਾਰ ਨਹੀਂ ਕਰਨਾ, ਕਦੀ ਬੱਚੇ ਤੇ ਵਾਰ ਨਹੀਂ ਕਰਨਾ। ਇਹਨਾਂ ਗੱਲਾਂ ਦੇ ਵਿੱਚ ਖਾਲਸਾ ਪਰਪੱਕ ਸੀ। ਔਰ ਜਿਸ ਵੇਲੇ ਜੋਸ਼ ਵਿੱਚ ਆਇਆ ਹਰੀ ਸਿੰਘ ਨਲੂਆ, ਪਠਾਣ ਅੱਗੇ ਅੱਗੇ ਤੇ ਪਿੱਛੇ ਪਿੱਛੇ ਹਰੀ ਸਿੰਘ ਨਲੂਏ ਨੇ ਘੋੜਾ ਦੌੜਾ ਦਿੱਤਾ ਹੈ। ਅੱਗੇ ਅੱਗੇ ਪਠਾਣ ਭੱਜੇ ਜਾਂਦੇ ਨੇ। ਇੱਕ ਖੁੰਦਰ ਦੇ ਵਿੱਚ ਦੋ ਪਠਾਣ ਬੈਠੇ ਹੋਏ ਨੇ। ਉਹਨਾਂ ਨੇ ਐਸਾ ਨਿਸ਼ਾਨਾ ਸਾਧ ਕੇ ਹਰੀ ਸਿੰਘ ਨਲੂਏ ਤੇ ਵਾਰ ਕੀਤਾ। ਹਰੀ ਸਿੰਘ ਨਲੂਆ ਪਿਆਰਿਓ ਉਹਦੇ ਫੈਰ ਵੱਜਾ ਤੇ ਫੱਟੜ ਹੋ ਗਿਆ, ਘੋੜਾ ਮੋੜਿਆ, ਨਿਗਾਹ ਮਾਰੀ ਆ, ਦੋਨਾਂ ਨੂੰ ਝਟਕਾ ਦਿੱਤਾ, ਰਾਈਫਲ ਨਾਲ ਲੈ ਕੇ ਘੋੜੇ ਦੇ ਉੱਤੇ ਲੰਮਾ ਪੈ ਗਿਆ। ਉਸ ਤਰ੍ਹਾਂ ਹੀ ਘੋੜੇ ਦੇ ਗਲ ਨੂੰ ਜੱਫਾ ਪਾ ਕੇ ਪਿਆਰੇ ਤੇ ਕਿਲ੍ਹੇ ਵੱਲ ਨੂੰ ਵਾਪਸ ਆ ਗਿਆ, ਕਿਉਂਕਿ ਵਚਨ ਗੁਰੂ ਦਾ ਥੋੜ੍ਹਾ ਜਿਹਾ ਭੰਗ ਹੋਣ ਦੇ ਕਾਰਨ ਸਿੰਘ ਸੱਟ ਖਾ ਬੈਠਾ ਹੈ। ਸੋ ਪਿਆਰਿਓ, ਮੁਗਲ ਪਠਾਨਾਂ ਦੀ ਫੌਜ ਜਿਹੜੀ ਆ ਉਹ ਹਰਨ ਹੋ ਗਈ ਔਰ ਜਦੋਂ ਹਰਨ ਹੋ ਗਈ ਤੇ ਖਾਲਸਾ ਕਿਲ੍ਹੇ ਦੇ ਵਿੱਚ ਪਹੁੰਚ ਗਿਆ। ਖਾਲਸੇ ਨੂੰ ਬੜੇ ਪਿਆਰ ਸਤਿਕਾਰ ਨਾਲ ਘੋੜੇ ਤੋਂ ਉਤਾਰਿਆ, ਜ਼ਖਮਾਂ ਦੀ ਮਲ੍ਹਮ ਪੱਟੀ ਕਰਨੀ ਸ਼ੁਰੂ ਕੀਤੀ। ਪਰ ਅਖੀਰਲਾ ਸਮਾਂ ਜਾਣ ਕਰਕੇ ਹਰੀ ਸਿੰਘ ਨਲੂਆ ਨੇ ਖਾਲਸੇ ਨੂੰ ਇੱਕ ਹੁਕਮ ਕੀਤਾ, ਕਹਿਣ ਲੱਗਾ, ਮੇਰਾ ਚਿਖਾ ਚੰਗੇਸਰ ਤੁਸਾਂ ਨੇ ਵਿੱਚ ਕਿਲ੍ਹੇ ਬਣਾਉਣਾ, ਮੇਰਾ ਮੂੰਹ ਕਾਬਲ ਵੱਲ ਰੱਖਣਾ, ਜਦੋਂ ਲਾਂਬੂ ਲਾਉਣਾ। ਪਿਆਰਿਓ, ਅੰਦਰੇ ਅੰਦਰ ਹੀ ਉਹਦਾ ਸਸਕਾਰ ਵਾਸਤੇ ਵੀ ਖਾਲਸੇ ਨੂੰ ਕਹਿ ਦਿੱਤਾ ਤੇ ਪਰਵਾਨਾ ਪਹਿਲਾਂ ਹੀ ਖਾਲਸਾਈ ਫੌਜ ਨੂੰ ਲਾਹੌਰ ਤੱਕ ਪਹੁੰਚ ਚੁੱਕਿਆ ਸੀ। ਖਾਲਸੇ ਦੀ ਫੌਜ ਦੀਆਂ ਕੁਮਕਾਂ ਵੀ ਉੱਧਰੋਂ ਚਾਲੂ ਹੋ ਗਈਆਂ। ਇੱਧਰ ਹਰੀ ਸਿੰਘ ਨਲੂਆ ਆਪਣੀ ਜੀਵਨ ਦੀ ਅਖੀਰਲੀ ਬਾਜੀ ਇਸ ਦੁਨੀਆ ਤੋਂ ਹਾਰ ਕੇ ਖਾਲਸਾ ਪੰਥ ਦੀ ਬਾਜੀ ਜਿਤਾ ਕੇ ਔਰ ਪਿਆਰਿਓ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਨੂੰ ਮੰਨਦੇ ਹੋਏ ਇਸ ਦੁਨੀਆ ਤੋਂ ਚਲਾਣਾ ਕਰ ਗਏ ਔਰ ਉਹਨਾਂ ਦਾ ਇਸੇ ਤਰ੍ਹਾਂ ਹੀ ਜਿਵੇਂ ਹੁਕਮ ਸੀ, ਕਿਲ੍ਹੇ ਦੇ ਵਿੱਚ ਪਿਆਰਿਓ ਉਹਨਾਂ ਦੀ ਚਿਖਾ ਬਣਾਈ ਗਈ। ਕਿਲ੍ਹੇ ਦੇ ਵਿੱਚ ਹੀ ਲਾਂਬੂ ਲਾ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਕਿਲ੍ਹੇ ਦੇ ਵਿੱਚੋਂ ਹੀ ਫੁੱਲ ਇਕੱਠੇ ਕਰਕੇ ਜਲ ਪ੍ਰਵਾਹ ਕੀਤੇ ਗਏ, ਬਾਹਰ ਭਿਣਕ ਤੱਕ ਨਹੀਂ ਲੱਗਣ ਦਿੱਤੀ, ਕਿਉਂਕਿ ਖਾਲਸੇ ਦਾ ਇੰਨਾ ਦਬਦਬਾ, ਇੰਨਾ ਰੋਹ, ਇੰਨਾ ਜਲਾਲ ਸੀ। ਅੱਜ ਵੀ ਖਾਲਸਾ ਜਿਹੜਾ ਹੈ ਉਹ ਇਸੇ ਤਰ੍ਹਾਂ ਹੀ ਪਿਆਰਿਓ ਹਰੀ ਸਿੰਘ ਨਲੂਏ ਦਾ ਨਾਮ ਬੱਚੇ ਅੱਜ ਵੀ ਲੈਂਦੇ ਨੇ ਅਤੇ ਡਰਦੇ ਨੇ ਨਲੂਏ ਦੇ ਨਾਂ ਤੋਂ। ਸੋ ਕਹਿਣ ਦਾ ਭਾਵ ਕਿ ਜਮਰੌਦ ਦੇ ਕਿਲ੍ਹੇ ਨੂੰ ਬਚਾਉਣ ਵਾਲਾ ਮਹਾਂਪੁਰਸ਼ ਹਰੀ ਸਿੰਘ ਨਲੂਆ, ਬਚਨਾਂ ਦਾ ਪੱਕਾ ਯੋਧਾ ਬਲੀ ਆ ਕੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਉਸ ਨੂੰ ਬਚਾ ਗਿਆ। ਸੋ ਪਿਆਰਿਓ, ਇਹ ਤੁਛ ਭੇਟਾ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਹੈ ਤੁਛ ਬੁੱਧੀ ਦੇ ਨਾਲ। ਆਪ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗਿਆਨੀ ਹੋ, ਅਸੀਂ ਅਗਿਆਨੀ ਹਾਂ। ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਕਰੋ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।